ਨਮਸਕਾਰ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਅਦਾਬ। ਉਮੀਦ ਹੈ ਕਬੱਡੀ ਨੂੰ ਪਿਆਰ ਕਰਨ ਵਾਲੇ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਪਰਮੇਸ਼ਵਰ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। 4 ਅਪ੍ਰੈਲ, ਦਿਨ ਐਤਵਾਰ, 2025 ਦੇ ਕਬੱਡੀ ਟੂਰਨਾਮੈਂਟਾਂ ਦੇ ਰਿਜ਼ਲਟ ਲੈ ਕੇ ਹਾਜ਼ਰ ਹੋਏ ਆ। ਇਹ ਫਾਈਨਲ ਰਿਜ਼ਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਜੀ ਗਿੱਲ, ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ। ਵਰਲਡ ਦੇ ਵਿੱਚ ਜਿੱਥੇ ਜਿੱਥੇ ਵੀ ਕਬੱਡੀ ਹੁੰਦੀ ਹੈ, ਚਾਹੇ ਉਹ ਲਹਿੰਦੇ ਪੰਜਾਬ 'ਚ ਹੁੰਦੀ ਹੈ, ਆਸਟ੍ਰੇਲੀਆ, ਕੈਨੇਡਾ, ਨਿਊਜ਼ੀਲੈਂਡ, ਅਮਰੀਕਾ, ਜਿੱਥੇ ਵੀ ਹੁੰਦੀ ਹੈ, ਪੰਜਾਬ 'ਚ, ਹਰਿਆਣਾ, ਰਾਜਸਥਾਨ, ਯੂਪੀ, ਜਿੱਥੇ ਵੀ ਹੁੰਦੀ ਹੈ, ਬੰਬੇ ਹੁੰਦੀ ਹੈ, ਸਭ ਥਾਵਾਂ ਦਾ ਫਾਈਨਲ ਰਿਜ਼ਲਟ ਆਪਣੀ ਇਸ ਸਾਈਟ ਦੇ ਉੱਤੇ, ਕਬੱਡੀ ਅਪਡੇਟ ਪੰਜਾਬੀ ਪੇਜ ਹੈ ਜੀ, ਇਹਦੇ ਉੱਤੇ ਮੰਨ ਕੇ ਚੱਲੋ ਤੁਸੀਂ ਦੇਖ ਸਕਦੇ ਹੋ। ਤੇ YouTube channel ਹੈ ਜਿਹੜਾ ਆਪਣਾ ਕਬੱਡੀ ਅਪਡੇਟ, ਉਹਦੇ ਨੂੰ ਫੋਲੋ, ਸ਼ੇਅਰ ਜ਼ਰੂਰ ਕਰੋ। ਪੇਜ ਦੀਆਂ ਜਿੰਨੀਆਂ ਵੀ ਗਤੀਵਿਧੀਆਂ, ਜਿੰਨੇ ਵੀ ਟੂਰਨਾਮੈਂਟ ਪਾਏ, ਆਪਣੀਆਂ ਆਪਣੀਆਂ ਆਈਡੀਆਂ ਤੇ ਸ਼ੇਅਰ ਕਰ ਦਿਆ ਕਰੋ। ਧੰਨਵਾਦ ਆ ਤੁਹਾਡਾ। ਆਓ ਸ਼ੁਰੂ ਕਰਦੇ ਹਾਂ ਕਬੱਡੀ ਦੇ ਕੱਪਾਂ ਦੇ ਫਾਈਨਲ ਰਿਜ਼ਲਟ ਜੀ। ਆਜ਼ਾਦ ਕਬੱਡੀ ਕਲੱਬ ਅਤੇ ਰਾਇਲ ਕਿੰਗ ਕਬੱਡੀ ਕਲੱਬ ਵੱਲੋਂ ਕਬੱਡੀ ਟੂਰਨਾਮੈਂਟ ਟਾਰਨੈਟ ਮੈਲਟਨ ਵੈਨਡਹਮ ਨੇੜੇ ਮੈਲਬੌਰਨ, ਆਸਟ੍ਰੇਲੀਆ ਦੇ ਕਬੱਡੀ ਕੱਪ ਦਾ ਫਾਈਨਲ ਰਿਜ਼ਲਟ। ਟੀਮ ਜੰਗ ਕਬੱਡੀ ਕਲੱਬ 45 ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ ਤੇ ਪਲੇਅਰ ਖੇਡੇ ਇਹਦੇ ਵਿੱਚ ਖੁਸ਼ੀ ਦੁੱਗਾ, ਰਾਜੂ ਸ਼ਾਹਪੁਰ, ਮਲਕ ਮੀਨੀਆ ਮੀਨ, ਸੋਨੀ ਸੀਹਾਂ ਦੋਦ, ਬਣੀ ਸਮਾਣਾ, ਰਾਜੂ ਕੋਟਲਾ ਭੜੀ, ਅਮਨ ਟਿੱਬਾ, ਅਦਰ ਹੋਰ ਪਲੇਅਰ ਵੀ ਖੇਡੇ। ਟੀਮ ਆਜ਼ਾਦ ਕਬੱਡੀ ਕਲੱਬ 35.5 ਨੰਬਰ ਸੈਕੰਡ, ਨਗਦ ਰਾਸ਼ੀ ਪਲੱਸ ਕੱਪ ਅਤੇ ਪਲੇਅਰ ਖੇਡੇ ਬਿੱਲਾ ਗੁਰਮਾ, ਗੋਰਾ ਸਰਹਾਲੀ ਮੰਡ, ਕੁਲਵੀਰ ਜਟਾਣਾ, ਏਕਮ ਮੀਰਪੁਰ, ਸੋਨੀ ਫਕਰ ਝੰਡਾ, ਬਿੱਲਾ ਢੋਡੇ, ਗੁਰਬਾਜ ਸਰਾਣਾ। ਬੈਸਟ ਰੇਡਰ ਰਿਹਾ ਗੋਰਾ ਸਰਹਾਲੀ ਮੰਡ, 23 ਰੇਡਾਂ ਪਾ ਕੇ 20 ਨੰਬਰ। ਬੈਸਟ ਜਾਫੀ ਰਿਹਾ ਰਾਜੂ ਸ਼ਾਹਪੁਰ, 15 ਟੱਚ 7 ਜੱਫੇ। ਬੈਸਟਾਂ ਨੂੰ 2-200 ਰੁਪਏ ਡਾਲਰ ਸੀਗੇ, ਆਸਟ੍ਰੇਲੀਅਨ ਡਾਲਰ। ਸਨਮਾਨ ਹੋਇਆ ਕੱਲ੍ਹ ਬਿੱਲੇ ਗੁਰਮੇ ਦਾ 200 2000 ਡਾਲਰ ਨਾਲ ਸਨਮਾਨਿਤ ਕੀਤਾ ਗਿਆ। ਇੱਥੇ ਬੁਲਾਰੇ ਸੀ ਰੋਜੀ ਖਹਿਰਾ, ਗੱਗੀ ਮਾਨ, ਅਮਨ ਤੇ ਅਮਰੀਕ ਖੋਸਾ ਕੋਟਲਾ। ਪਿੰਡ ਤੁੰਗਲਵਾਲ, ਜ਼ਿਲ੍ਹਾ ਗੁਰਦਾਸਪੁਰ ਦੇ ਕਬੱਡੀ ਟੂਰਨਾਮੈਂਟ ਦਾ final result. Kabaddi all open, team kabaddi club Tungalwal 28.5 number first, 31,000 ਨਗਦ plus cup. Team kabaddi club ਸ਼ਿਕਾਰ ਮਾਸੀਆਂ 10 ਨੰਬਰ ਸੈਕੰਡ, 25,000 ਨਗਦ ਪਲੱਸ ਕੱਪ।
ਬੈਸਟ ਰੇਡਰ ਰਿਹਾ ਜੀ ਆਕਾਸ਼ ਤੁੰਗਲਵਾਲ, 11 ਰੇਡਾਂ 11 ਨੰਬਰ। ਬੈਸਟ ਜਾਫੀ ਰਿਹਾ ਹਰਸ਼ ਚੌੜੇ ਮਧਰੇ, 11 ਟੱਚ 7 ਜੱਫੇ ਤੁੰਗਲਵਾਲ ਵੱਲੋਂ। ਬੈਸਟਾਂ ਨੂੰ 32 32 ਇੰਚੀ LED ਦਿੱਤੀਆਂ ਗਈਆਂ ਸਨਮਾਨ 'ਚ। ਤੇ ਸਨਮਾਨ ਹੋਏ ਕੱਲ੍ਹ ਗੋਪੀ ਦਾ 51,000 ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ। ਜਾਗਰਤ ਨੂੰ 5100 ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ। ਇੱਥੇ ਬੁਲਾਰੇ ਸੀ ਸ਼ਿਵ ਯੋਧੇ। ਇਹ ਸੀਗੇ ਜੀ 4 ਮਈ 2025 ਦੇ ਟੂਰਨਾਮੈਂਟਾਂ ਦੇ ਰਿਜਲਟ। ਜੇਕਰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਆਪਣੀਆਂ ਆਪਣੀਆਂ ਫੇਸਬੁੱਕ ਆਈਡੀਆਂ ਤੇ ਸ਼ੇਅਰ ਕਰ ਦਿਆ ਕਰੋ, ਫੋਲੋ ਕਰ ਲਿਆ ਕਰੋ ਔਰ YouTube channel ਦੇ ਫੋਲੋਵਰ ਥੋੜ੍ਹੇ ਜਿਹੇ ਵਧਾ ਦਿਓ ਜੀ। ਚੱਕ ਦਿਓ ਸਪੀਡ ਕਬੱਡੀ ਵਾਲਿਓ, ਤੁਹਾਡੇ ਪਿਆਰ ਦੇ ਸਿਰ ਤੇ ਆਪਾਂ ਇੰਨਾ ਲੇਖਾ ਜੋਖਾ ਕਰੀ ਜਾਂਦੇ ਹਾਂ। ਧੰਨਵਾਦ, ਮਿਲਦੇ ਹਾਂ ਕੱਲ੍ਹ।